ਅਵਤਾਰ ਸਿੰਘ ਜੀ, ਆਹ ਕੀ ਬਣਾਤਾ ਜੀ? ਆਹ ਕੀ ਸਿਸਟਮ ਹੈ?
ਇਹ jugad ਬਣਾਇਆ ਸੀਗਾ ਜੀ ਲਸਣ ਲਾਉਣ ਵਾਸਤੇ।
ਅੱਛਾ।
ਲਸਣ ਦੀ ਉਹ ਲੀਕਾਂ ਜਿਹੀਆਂ ਮਾਰਨੀਆਂ ਪੈਂਦੀਆਂ ਸੀਗੀਆਂ, ਕਾਫੀ ਪ੍ਰੋਬਲਮ ਆਉਂਦੀ ਸੀਗੀ।
ਹੂੰ।
ਉਹ ਆਪਾਂ ਜਿਹੜੀ ਲਸਣ ਲਾਈ ਆ ਸਾਰੀ, ਉਹ ਇਸੇ ਨਾਲ ਹੀ ਲਾਈ ਆ।
ਇਹਦੇ ਨਾਲ ਲਾਈ ਆ। ਠੀਕ ਹੈ।
ਹਾਂ, ਇਹ ਨਾਲ ਨਾ ਨਿਸ਼ਾਨੀਆਂ ਐਕੂਰੇਟ ਨਿਸ਼ਾਨੀਆਂ ਲੱਗ ਜਾਂਦੀਆਂ ਪੂਰੀਆਂ ਵਧੀਆ।
ਹੂੰ, ਆਹ ਦੇਖੋ, ਆਹ ਜਿਵੇਂ ਲੱਗਦੀਆਂ ਨੇ ਹਨਾ।
ਹਾਂ, ਤੇ ਇਹ ਇਹਦਾ ਫਾਇਦਾ ਬਸ ਉਹਦੇ ਵਿੱਚ ਧਰੀ ਜਾਓ ਲਸਣ।
ਕਿਆ ਬਾਤ ਹੈ ਜੀ। ਨਾਲੇ ਤਾਂ ਇਹ ਲਾਈਨ ਬਾਈ ਲਾਈਨ ਲੱਗਦੀ ਹੈ ਨਾ ਜੀ ਸਾਰੀ ਇਹ, ਤੇ ਨਾਲੇ ਲਾਉਣੀ ਸੌਖੀ ਹੈ।
ਹਾਂ ਬਿਲਕੁਲ ਵਧੀਆ। ਹਾਂ ਬਿਲਕੁਲ ਵਧੀਆ। ਹੁਣ ਆਪਾਂ ਇਹ ਮਟਰ ਲਾਉਣੇ ਆ, ਉਹ ਵੀ ਆਪਾਂ ਬਸ ਇਹ ਇੱਥੇ ਕਰਕੇ ਧਰ ਦਿਆਂਗੇ ਤੇ ਇੱਦਾਂ ਮਟਰ ਲਾਵਾਂਗੇ,
ਹਾਂ। ਹੂੰ। ਆ ਲਓ, ਆ ਉਹ ਨਿਸ਼ਾਨ ਬਣੀ ਜਾਂਦੇ ਹਨਾ ਜੀ।
ਨਿਸ਼ਾਨ ਆਟੋਮੈਟਿਕ ਲੱਗੀ ਜਾਣਗੇ ਇਹਦੇ।
ਹੂੰ।
ਬਸ ਉਹ ਜਿੱਥੇ ਜਿੱਥੇ ਨਿਸ਼ਾਨ ਬਣ ਗਏ ਉਹਦੇ ਵਿੱਚ ਆਪਾਂ ਮਟਰ ਪਾ ਦੇਣੇ।
ਕਿਆ ਬਾਤ ਹੈ। ਆਹ ਦੇਖੋ, ਆਹ ਸਾਰੇ ਨਿਸ਼ਾਨ ਕਿੰਨੇ ਵਧੀਆ ਬਣ ਗਏ ਹਨਾ। ਤੇ ਅੱਛਾ ਇਹਦੀ ਇਹ ਕਿਵੇਂ ਬਣਾਇਆ ਤੁਸੀਂ, ਤਕਨੀਕ ਕਿਵੇਂ ਆ ਇਹਦੀ?
ਹਾਂ,
ਇੱਕ ਤਾਂ ਲੱਕੜ ਦਾ ਗੋਲਾ ਲਿਆ ਆਪਾਂ ਇਹ।
ਇਹ ਬਸ ਡੈਡੀ ਨੇ ਮੰਨ ਲਓ ਉਹ ਕਰ ਲਿਆ ਸੀਗਾ,
ਹਾਂ
ਦੇਖਿਆ ਸੀਗਾ YouTube ਤੋਂ, ਬਸ ਉੱਥੋਂ ਦੇਖ ਕੇ ਆ ਲੱਕੜ ਮੈਥੋਂ ਵਢਾ ਕੇ ਲੈ ਗਏ ਸੀਗੇ ਤੇ ਕਰਾ ਕੇ ਤਿਆਰ ਉਹ ਤੋਂ ਤੇ ਮਿਸਤਰੀ ਤੋਂ ਤੇ ਬਣਾ ਲਿਆਂਦਾ ਮਿੰਟ 'ਚ।
ਹਾਂ ਹਾਂ ਹਾਂ। ਨਹੀਂ, ਇਹ ਕਿੰਨੇ ਫੁੱਟ ਦਾ ਗਾ? ਕਿੰਨੇ ਫੁੱਟ ਦਾ ਗਾ ਇਹ?
ਇਹ ਤਿੰਨ ਫੁੱਟ।
ਤਿੰਨ ਫੁੱਟ ਐ ਹੋ ਗਿਆ ਇਹ। ਤੇ ਇੱਥੇ ਇਹਦੇ ਲਾਤਾ ਬੈਰਿੰਗ, ਆ ਇਹਦੇ ਵਿੱਚ ਪੱਤੀ ਲਾ ਕੇ ਮੇਖਾਂ ਲਾਤੇ, ਤੇ ਨਾਲ ਲਾਤਾ ਬੈਰਿੰਗ, ਤੇ ਉਦੋਂ ਬਾਅਦ ਆਹ ਪਾਈਪ ਲਾਤੀ ਤੁਸੀਂ ਆਹ ਹਨਾ।
ਹਾਂਜੀ, ਬੈਰਿੰਗ ਲਾਤਾ ਜੀ ਸਾਈਡ ਤੇ। ਹਾਂ ਹਾਂ,
ਠੀਕ ਹੈ। ਤੇ ਆਹ ਕਿੰਨੇ ਕਿੰਨੇ ਜਗ੍ਹਾ ਤੇ ਲਾਏ ਆ ਜਿਹੜੇ ਆਹ ਇਹਦੇ ਚ ਸਰੀਏ ਲਾਏ ਆ ਤੁਸੀਂ ਇਹ?
ਇਹ ਚਾਰ ਕੁ ਇੰਚ ਦੇ ਆ, ਚਾਰ ਕੁ ਇੰਚ ਦੇ ਆ।
ਠੀਕ ਹੈ, ਚਾਰ ਕੁ ਇੰਚ ਦੀ ਉਹ ਆ ਹਨਾ। ਤੇ ਬਾਹਰ ਕਿੰਨੇ ਛੱਡੇ ਆ ਇਹ?
ਹਾਂ, ਇੱਦਾਂ ਇੱਧਰ ਇਹ
ਹਾਂ, ਨਹੀਂ ਨਹੀਂ, ਐ ਉੱਪਰ ਨੂੰ ਕਿੰਨੇ ਆ ਜੀ ਇਹ? ਐ ਨੂੰ ਐ ਨੂੰ।
ਇਹ ਆਹ ਸੰਧ ਚਾਰ ਕੁ ਇੰਚ ਦਾ ਜੀ, ਆਹ ਪੰਜ ਕੁ ਇੰਚ ਦਾ।
ਠੀਕ ਹੈ ਜੀ, ਇਹ ਪੰਜ ਇੰਚ ਦਾ ਹੋ ਗਿਆ ਨਾ। ਤੇ ਇਹ ਉੱਪਰ ਨੂੰ ਉਹ ਹੈਗਾ ਜੀ ਮਤਲਬ ਦੋ ਇੰਚ ਨਾ, ਉੱਪਰ ਨੂੰ ਬਾਹਰ ਨੂੰ ਨਿਕਲਿਆ ਹੋਇਆ ਦੋ ਇੰਚ ਨਾ।
ਹਾਂ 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 ਹਾਂ
ਵੀ ਜੇ ਤੁਸੀਂ ਬਾਈ ਇਹਦੇ ਨਾਲ ਲਸਣ ਲਾਉਣੀ ਆ, ਗੰਢੇ ਲਾਉਣੇ ਆ, ਮਟਰ ਲਾਉਣੇ ਆ, ਇਹ ਚੀਜ਼ ਬਹੁਤ ਘੈਂਟ ਚੀਜ਼ ਬਣਦੀ ਆ ਬਾਈ ਹਨਾ। ਤੁਹਾਨੂੰ ਮੱਥਾ ਮਾਰਨ ਦੀ ਬਾਹਲੀ ਲੋੜ ਨਹੀਂ ਆ। ਦੇਖੋ ਕਿੰਨੇ ਸੋਹਣੇ ਨਿਸ਼ਾਨ ਬਣਾ ਦਿੰਦੇ ਆ, ਚੀਜ਼ ਸੋਹਣੀ ਲੱਗਦੀ ਆ।
ਹਾਂ, ਇਹ ਨਾ ਸੋਹਣੀ ਲੱਗਦੀ ਹੈ ਲਾਈ, ਤੇ ਇੱਕ ਵਾਰੀ ਛੇਤੀ ਹੋ ਜਾਂਦੀ ਆ।
ਹੂੰ
ਇੱਕ ਜਿਹੜਾ ਹੁਣ ਉਹ ਬਜ਼ੁਰਗ ਆਪਾਂ ਦੇਖੇ ਸੀਗੇ, ਉਹ ਕਹਿੰਦੇ ਸੀ ਆਪਾਂ ਘਰ ਵਾਸਤੇ ਲਸਣ ਲਾਉਂਦੇ ਹੁੰਦੇ ਆ।
ਹੂੰ
ਉਹ ਕੀ ਕਰ ਰਹੇ ਸੀਗੇ ਵੀ ਕਹਿੰਦੇ ਅਸੀਂ ਛਿੱਟਾ ਦੇ ਦਿੰਦੇ ਆ ਲਸਣ ਦਾ, ਤੇ ਬਸ ਕਹਿੰਦੇ ਵੀ ਉੱਤੇ ਥੋੜ੍ਹੀ ਮੋਟੀ ਉਹ ਪਾ ਦਿੰਦੇ ਆ, ਪਰਾਲੀ ਪਾ ਦਿੰਦੇ ਆ, ਉਹ ਇਹਨਾਂ ਹੋ ਜਾਂਦੀ ਆ।
ਹੂੰ। ਅੱਛਾ। ਹਾਂ ਹਾਂ,
ਪਰ ਜਿਹੜੀ ਤੁਸੀਂ ਸਹੀ ਲਸਣ ਦੇਖੋਗੇ, ਹੁਣ ਆਪਣੀ ਤੁਸੀਂ ਦੇਖੀ ਹੋਈ ਹੈ ਲਸਣ ਲੱਗੀ ਹੋਈ ਹੈ ਨਾ, ਉਹ ਨਾਲ ਦੀ ਨਾਲ ਹੀ ਮਤਲਬ ਵੀ ਇੱਕ ਤਾਂ ਸਿੱਧੀ ਖੜਮੀ ਲਾਈ ਸੀਗੀ ਆਪਾਂ ਬਿਲਕੁਲ, ਤੇ ਬਹੁਤ ਛੇਤੀ ਚੱਲ ਗਈ ਸੀ।
ਮੈਂ ਦੇਖੀ ਹਾਂ ਬਾਈ। ਹਾਂ। ਹੂੰ ਹੂੰ।
ਉਹਦੀ ਗਰੋਥ ਵੀ ਬਹੁਤ ਜ਼ਿਆਦਾ ਆ, ਤੇ ਉਹਦੀ ਜਿਹੜੀ ਗੰਢੀ ਬਣਨੀ ਆ ਉਹ ਵੀ ਪੂਰੀ ਵਧੀਆ ਬਣਨੀ ਆ।
ਬਹੁਤ ਛੇਤੀ ਚੱਲ ਪਈ, ਗਰੋਥ ਬਹੁਤ ਵਧੀਆ ਹੈਗੀ। ਹੂੰ ਹੂੰ।
ਜਿਹੜੀ ਤੇ ਮਿੱਟੀ ਮੁੱਟੀ ਪੈ ਗਈ ਥੋੜ੍ਹੀ ਮੋਟੀ, ਉਹਦੀ ਗੰਢੀ ਨਿੱਕੀ ਰਹਿ ਜਾਂਦੀ ਆ।
ਬਿਲਕੁਲ।
ਚੱਕਰ ਇਹ ਆ।
ਆਹ ਦੇਖੋ ਮਿੱਤਰੋ, ਤੁਸੀਂ ਆਹ jugad ਆ ਜਿਹੜਾ ਬਣਾ ਸਕਦੇ ਹੋ ਬਈ ਹਨਾ ਆਪਣੇ ਖੇਤ ਦੇ ਵਿੱਚ। ਜੇ ਤੁਸੀਂ ਇਦਾਂ ਦੀ ਕੋਈ ਸਬਜ਼ੀ ਲਾਉਣੀ ਆ ਤਾਂ ਬਾਈ ਹੋਰਾਂ ਨੇ ਲਾਇਆ ਹੋਇਆ, ਬਹੁਤ ਵਧੀਆ ਚੀਜ਼ ਆ ਹਨਾ ਇਹ, ਤੇ ਤੁਸੀਂ ਵੀ ਕਰ ਸਕਦੇ ਹੋ।
ਹੂੰ
ਠੀਕ ਆ ਬਾਈ, ਓਕੇ।
ਜੀ, ਓਕੇ।